ਇੱਥੇ ਪਹੁੰਚੇ ਹੋ ਤੇ ਇਸ ਵਾਰਡ ਦੇ ਵਿੱਚੋਂ ਜਿੱਤ ਬਹੁਤ ਵਧੀਆ ਤਰੀਕੇ ਨਾਲ ਪ੍ਰਾਪਤ ਹੋਈ।
ਵਾਰਡ ਨੰਬਰ 22 ਦੇ ਵਿੱਚ ਪਹੁੰਚੇ ਸਾਡੇ ਜਸਪਾਲ ਸਿੰਘ ਗਰੇਵਾਲ ਸਾਹਿਬ, ਬਹੁਤ ਮਿਹਨਤੀ, ਪੂਰੀ ਹਿੰਮਤ ਨਾਲ, ਪੂਰੀ ਮਿਹਨਤ ਨਾਲ ਲੜਾਈ ਲੜੀ, ਸੋ ਬਹੁਤ ਵੱਡੀ ਲੀਡ ਹੋਈ ਹੈ। ਸੋ ਮੁਬਾਰਕਬਾਦ ਦੇਣ ਪਹੁੰਚੇ ਹਾਂ। ਪਰਮਾਤਮਾ ਇਹਨਾਂ ਨੂੰ ਇਸੇ ਤਰ੍ਹਾਂ ਹੀ ਜਿਹੜਾ ਸੇਵਾ 'ਚ ਲਗਾ ਰੱਖੇ ਤੇ ਜਿਹੜਾ ਪੂਰਾ ਪਰਿਵਾਰ, ਪੂਰੀ ਟੀਮ ਨੇ ਜਿਸ ਤਰ੍ਹਾਂ ਹੁਣ ਘਰ ਘਰ ਜਾ ਕੇ ਵੋਟਾਂ ਮੰਗੀਆਂ, ਲੋਕਾਂ ਨੇ ਪਿਆਰ ਦਿੱਤਾ ਤੇ ਇਹਨਾਂ ਨੂੰ ਮੈਂ ਇਹੀ ਕਹਿ ਕੇ ਹਟਿਆ ਕਿ ਜਿਹੜੇ ਸੇਵਾਦਾਰ ਬਣ ਕੇ ਹਰ ਘਰ ਦੇ ਵਿੱਚ ਪਹੁੰਚ ਕੇ ਹਰ ਲੋਕਾਂ ਦੀ ਜਿਹੜੀ ਸਮੱਸਿਆ ਸੁਣਨੀ ਹੈ ਤੇ ਹਰ ਇੱਕ ਦੇ ਵਿਕਾਸ ਦੇ ਕੰਮਾਂ ਦਾ ਹਰ ਗਲੀ ਦੇ ਵਿੱਚ ਜਿਹੜਾ ਉਹ ਹਨੇਰੀ ਲਿਆਉਣੀ ਹੈ ਤੇ ਵਿਕਾਸ ਦੇ ਕੰਮਾਂ ਦੀ ਤੇਜ਼ੀ ਆਊ।
ਤੇ ਸਰ, ਹੋਰ ਕਿੰਨੇ ਕੈਂਡੀਡੇਟ ਜਿਹੜੇ ਆ ਜਿੱਤ ਪ੍ਰਾਪਤ ਕੀਤੀ ਹੈ?
ਸਾਡੀ ਅੱਜ ਨਗਰ ਕੌਂਸਲ ਸਾਹਨੇਵਾਲ ਦੇ ਵਿੱਚ ਸਾਡਾ ਜਿਹੜਾ ਨਗਰ ਕੌਂਸਲ ਤੇ ਕਬਜ਼ਾ ਹੋਇਆ, ਉਹਦੇ ਵਿੱਚੋਂ ਸਾਡੀਆਂ 8 ਉਮੀਦਵਾਰ ਜਿੱਤੇ, ਉਹਦੇ ਕਬਜ਼ਾ ਹੋ ਗਿਆ ਤੇ ਆਪਣੇ ਜਿਹੜੀ ਸਾਹਨੇਵਾਲ ਦੀਆਂ 5 ਸੀਟਾਂ ਪੈਂਦੀਆਂ, ਜਿਹਦੇ ਚੋਂ ਇੱਕ ਆਪਾਂ ਜਿੱਤੇ ਆ, 4 ਆਪਾਂ ਹਾਰ ਗਏ ਤੇ ਉਹ ਵੀ ਥੋੜ੍ਹੀ ਥੋੜ੍ਹੀਆਂ ਵੋਟਾਂ ਦਾ ਫਰਕ ਰਿਹਾ। ਚਲੋ, ਪਰਮਾਤਮਾ ਅਗਲੀ ਵਾਰ ਕਿਰਪਾ ਕਰੂਗਾ।
ਠੀਕ ਹੈ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਗੁਰੂ ਰੂਪੀ ਸਾਧ ਸੰਗਤ ਜੀ, ਸਾਰਿਆਂ ਨੂੰ ਫਤਿਹ ਜਵਾਨਾ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਅੱਜ ਜਿਹੜੇ ਵਾਰਡ ਨੰਬਰ 22 ਦੀ ਜਿੱਤ ਹੋਈ ਆ, ਇਹ ਬਹੁਤ ਹੀ ਵੱਡੇ ਮਾਰਜਨ ਨਾਲ ਹੋਈ ਆ। ਕੈਬਨਿਟ ਹਰਦੀਪ ਸਿੰਘ ਮੁੰਡੀਆਂ ਜੀ, ਜੋ ਵੀ ਮੈਂ ਕਹਿੰਦਾ ਚਾਰ ਵਾਰਡਾਂ 'ਚ ਆਪਣੇ ਕੈਂਡੀਡੇਟ ਛੋਟੀ ਛੋਟੀਆਂ ਵੋਟਾਂ ਨਾਲ ਵਿਛੜ ਗਏ, ਉਹ ਸਾਰਾ ਹੀ ਜ਼ੋਰ ਕੀ ਕਹਿੰਦੇ ਇੱਕ ਪਾਸੇ ਹੀ ਲੱਗ ਗਿਆ ਕਿ ਇਹ ਇੱਕ ਪਾਸਾ ਹੋ ਗਿਆ। ਇਹ ਬਹੁਤ ਵੱਡੇ ਮਾਰਜਨ ਜਿੱਤੀ ਆ। ਇਹ ਜਿਹੜੀ ਸੀਟ ਆ ਹਰਦੀਪ ਸਿੰਘ ਮੁੰਡੀਆਂ ਕੈਬਨਿਟ ਮੰਤਰੀ ਜੀ ਦੇ ਖਾਤੇ ਦੇ ਵਿੱਚ ਗਈ ਆ। ਪਰਮਾਤਮਾ ਅੱਗੇ ਅਸੀਂ ਆਸ ਕਰਦੇ ਹਾਂ, ਨਗਰ ਨਿਵਾਸੀਆਂ ਨੇ, ਜਿਨ੍ਹਾਂ ਜਿਨ੍ਹਾਂ ਮੇਰੇ ਭੈਣਾਂ ਨੇ, ਭਾਈਆਂ ਨੇ, ਐਨ ਇੱਕ ਥੰਮ ਬਣ ਕੇ ਖੜ੍ਹ ਗਏ, ਵੋਟ ਪਾਈ ਆ ਸਾਨੂੰ, ਕੱਲੀ ਕੱਲੀ ਵੋਟ ਪਾਈ, ਕੱਲੇ ਕੱਲੇ ਉਹਨਾਂ ਨੇ ਕੀ ਕਹਿੰਦੇ ਘਰ ਤੱਕ ਸਾਨੂੰ ਇੱਥੇ ਤੱਕ ਪਹੁੰਚਾਇਆ। ਪਰਮਾਤਮਾ ਕਰਦਾ ਜਸਪਾਲ ਸਿੰਘ ਗਰੇਵਾਲ ਜੀ ਨਹੀਂ ਬਣੇ, ਅਸੀਂ ਸਾਰੇ ਕੌਂਸਲਰ ਬਣੇ ਆ ਤੇ ਜਿਹੜੇ ਆਉਣ ਵਾਲੇ ਕੰਮ ਨੇ ਸਾਰੇ ਇਸੇ ਤਰ੍ਹਾਂ ਹੀ ਕੀਤੇ ਜਾਣਗੇ, ਇਸੇ ਤਰ੍ਹਾਂ ਹੀ ਜਾਰੀ ਰਹਿਣਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਜਿਸ ਤਰੀਕੇ ਦਾ ਹੁੰਗਾਰਾ ਸੀਗਾ ਲੋਕਾਂ ਦੇ ਵਿੱਚ, ਜਿਸ ਤਰੀਕੇ ਦੇ ਉਤਸ਼ਾਹ ਸੀਗੀ, ਉਸ ਤਰੀਕੇ ਨਾਲ ਵੱਡੀ ਲੀਡ ਨਾਲ ਕਿਸ ਜਿੱਤ ਪ੍ਰਾਪਤ ਕੀਤੀ, ਕੀ ਕਹਿਣਾ? ਕਿੰਨੀ ਕੁ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਹੈ ਵਾਰਡ ਨੰਬਰ 22 'ਚ?
ਇਹ ਆਮ ਆਦਮੀ ਪਾਰਟੀ ਦੀ ਜਿੱਤ ਆ ਸਾਰੀ ਦੀ। ਸਰਦਾਰ ਸੀਐਮ ਸਾਹਿਬ ਸਾਡੇ ਜਿਹੜੇ ਭਗਵੰਤ ਸਿੰਘ ਜੀ ਮਾਨ, ਹਰਮਨ ਪਿਆਰੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਇਹ ਉਹਨਾਂ ਦੇ ਪਿਆਰ ਦੀ, ਉਹਨਾਂ ਦੇ ਕੀਤੇ ਹੋਏ ਵਾਅਦਿਆਂ ਦੀ, 22 ਨੰਬਰ ਵਾਰਡ ਨੇ ਵਿਸ਼ਵਾਸ ਦਿਵਾ ਕੇ ਇਹ ਜਿਹੜੀ ਜਿੱਤ ਆ ਮੇਰੀ ਝੋਲੀ ਪਾਈ ਆ, ਇਹ ਉਹਨਾਂ ਦੀ ਵਾਰਡ ਵਾਸੀਆਂ ਦੀ ਆਪ ਦੀ ਜਿੱਤ ਆ। ਤੇ ਇਹ ਜਿੰਨਾ ਵੀ ਭਰੋਸਾ ਕੀਤਾ ਮੁੱਖ ਮੰਤਰੀ ਪੰਜਾਬ ਤੇ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਦੇ ਕੀਤੇ ਹੋਏ ਵਾਅਦਿਆਂ ਤੇ, ਕੀਤੇ ਹੋਏ ਕੰਮਾਂ ਤੇ ਇਹ ਜਿੱਤ ਅੱਜ ਪ੍ਰਾਪਤ ਹੋਈ ਹੈ।
ਕੱਲ੍ਹ ਸਹੁੰ ਚੱਕਣ ਤੋਂ ਬਾਅਦ ਕਿਸ ਤਰੀਕੇ ਦਾ ਪਹਿਲਾ ਕੰਮ ਕੀ ਹੋਊਗਾ ਇਸ ਵਾਰਡ ਦੇ ਵਿੱਚ, ਵਾਰਡ ਨੰਬਰ 22 ਦੇ ਵਿੱਚ?
ਜੋ ਜੋ ਵਿਸ਼ਵਾਸ ਦਿਵਾਇਆ ਲੋਕਾਂ ਦੇ ਨਾਲ ਹੋ ਕੇ ਵੀ ਆਹ ਕੰਮ ਕਰਾਂਗੇ, ਉਸ ਦੇ ਲਈ ਪਹਿਲ ਕੀਤੀ ਜਾਊਗੀ। ਕੰਮ ਵਿਸ਼ਵਾਸ ਤੇ ਮੈਂ ਆਪਦੇ ਤੇ ਖਰਾ ਉਤਰੂੰਗਾ, ਮੈਂ ਇੰਨਾ ਕੁ।
ਅੱਗੇ ਦੀ ਤਿਆਰੀ ਕੀ ਹੈ ਅੱਗੇ ਦੀ ਹੁਣ?
ਇਹ ਤਾਂ ਮੰਤਰੀ ਸਾਹਿਬ ਨੂੰ, ਮੈਨੂੰ ਤਾਂ ਇਹਨਾਂ ਨੂੰ ਪਤਾ ਜੀ।
ਸੇਵਾ ਕਰਾਂ।
ਤੋਂ ਸਰਦਾਰ ਜਸਪਾਲ ਸਿੰਘ ਜੀ ਗਰੇਵਾਲ ਮੰਤਰੀ ਸਾਹਿਬ ਦੀ ਹਜ਼ੂਰੀ ਦੇ ਵਿੱਚ ਅਸੀਂ ਇਹ ਸੀਟ ਜਿੱਤੀ ਹੈ। ਅਸੀਂ ਇਹ ਮੰਤਰੀ ਸਾਹਿਬ ਦੀ ਝੋਲੀ ਦੇ ਵਿੱਚ ਸੀਟ ਪਾਉਂਦੇ ਹਾਂ 22 ਨੰਬਰ ਵਾਰਡ ਦੀ, ਜੋ ਇਹਨਾਂ ਦੇ ਵੱਧ ਤੋਂ ਵੱਧ ਵੋਟਾਂ ਦੀ ਪ੍ਰੋਮਿਸ ਕੀਤਾ ਸੀ, ਅਸੀਂ ਜਿੱਤ ਕੇ ਦਿਖਾਈ ਹੈ। ਅਸੀਂ ਮੰਤਰੀ ਸਾਹਿਬ ਦੀ ਝੋਲੀ 'ਚ ਪਾਉਂਦੇ ਹਾਂ ਤੇ ਸਾਡੇ ਇਲਾਕੇ ਦੇ ਜਿੰਨੇ ਵੀ ਕੰਮ ਹੈ, ਮੰਤਰੀ ਸਾਹਿਬ ਨੇ ਵਿਸ਼ਵਾਸ ਦਵਾਇਆ ਹਰ ਗਲੀ ਗਲੀ ਦੇ ਵਿੱਚ ਹਨੇਰੀ ਲਿਆ ਦਾਂਗੇ ਕੰਮਾਂ ਦੀ, ਉਹ ਵਾਕਈ ਅਸੀਂ ਹਨੇਰੀ ਲਿਆਵਾਂਗੇ। ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਦੀਪ ਸਿੰਘ ਮੁੰਡੀਆਂ।